ਲੁਧਿਆਣਾ ਦੇ ਅਮਰੀਕ ਸਿੰਘ ਨੇ ਖੇਡ ਜਗਤ ਦੇ ਵਿੱਚ ਅਜਿਹਾ ਕਾਰਨਾਮਾ ਕਰਕੇ ਦਿਖਾ ਦਿੱਤਾ ਹੈ, ਜਿਸ ਨਾਲ ਪੂਰੇ ਪੰਜਾਬ ਦੇ ਵਿੱਚ ਚਰਚਾਵਾਂ ਛਿੜ ਗਈਆਂ ਹਨ। ਜੀ ਹਾਂ, ਉਸਨੇ ਸਾਢੇ ਚੁਰਾਸੀ ਕਿਲੋ ਭਾਰ ਆਪਣੇ ਸੱਜੇ ਕੰਨ ਨਾਲ ਚੱਕਿਆ ਅਤੇ ਇਸ ਇੰਨਾ ਵਜਨ ਜਿਹੜਾ ਚੱਕਿਆ, ਇਸ ਨਾਲ ਪੂਰਾ ਜਿਹੜਾ ਪੰਜਾਬ ਜਗਤ ਹੈ ਅਤੇ ਖੇਡ ਜਗਤ ਹੈ, ਉਹ ਦੇਖ ਕੇ ਹੈਰਾਨ ਹੈ ਕਿ ਇੰਨਾ ਵਜਨ ਕੋਈ ਇੱਕ ਵਿਅਕਤੀ ਕੰਨ ਦੇ ਨਾਲ ਕਿਵੇਂ ਚੱਕ ਲੈਂਦਾ ਹੈ। ਜੀ ਹਾਂ, ਇਹ ਕਾਰਨਾਮਾ ਅਮਰੀਕ ਸਿੰਘ ਨੇ ਕਰਕੇ ਦਿਖਾ ਦਿੱਤਾ ਹੈ ਅਤੇ ਆਪਣਾ ਨਾਂ ਗਿਨੀਜ਼ ਵਰਲਡ ਆਫ ਬੁੱਕ ਦੇ ਵਿੱਚ ਵੀ ਦਰਜ ਕਰਾ ਲਿੱਤਾ ਹੈ। ਆਓ ਲੈ ਚੱਲਦੇ ਹਾਂ ਪੂਰੀ ਖਬਰ ਵੱਲ। ਪੰਜਾਬ ਦੇ ਲੁਧਿਆਣਾ ਦੇ ਅਮਰੀਕ ਸਿੰਘ ਦਾ ਨਾਮ Guinness Book of World Record ਵਿੱਚ ਸ਼ਾਮਲ ਹੋ ਗਿਆ। ਉਸਨੇ ਆਪਣੇ ਕੰਨਾਂ ਨਾਲ ਚੁਰਾਸੀ ਕਿਲੋ ਪੰਜ ਸੌ ਅੱਸੀ ਗ੍ਰਾਮ ਜਿਹੜਾ ਭਾਰ ਚੁੱਕ ਕੇ ਇਹ ਕਾਰਨਾਮਾ ਕੀਤਾ ਹੈ। ਕਮਾਲ ਦੀ ਗੱਲ ਇਹ ਹੈ ਕਿ ਉਹ ਦੁਨੀਆ ਦਾ ਪਹਿਲਾ ਵਿਅਕਤੀ ਹੈ ਜਿਸ ਨੇ ਆਪਣੇ ਕੰਨਾਂ ਨਾਲ ਇੰਨਾ ਭਾਰ ਚੁੱਕਿਆ ਹੈ। ਗਿਨੀਜ਼ ਵਰਲਡ ਰਿਕਾਰਡ ਸਰਟੀਫਿਕੇਸ਼ਨ ਮਿਲਣ ਤੋਂ ਬਾਅਦ ਅਮਰੀਕ ਬਹੁਤ ਖੁਸ਼ ਹੈ। ਉਹ ਕਹਿੰਦਾ ਹੈ ਕਿ ਇਹ ਉਸ ਦਾ ਸੁਪਨਾ ਹੈ ਅਤੇ ਸੱਚ ਹੋਣ ਵਰਗਾ ਹੈ। ਪੇਸ਼ੇ ਤੋਂ ਇੱਕ ਪ੍ਰਾਪਰਟੀ ਡੀਲਰ ਅਮਰੀਕ ਨੇ ਸੱਤ ਸਾਲਾਂ ਦੀ ਸਖਤ ਮਿਹਨਤ ਤੋਂ ਬਾਅਦ ਇਹ ਉਪਲਬਧੀ ਹਾਸਲ ਕੀਤੀ ਹੈ। ਉਹ ਕਹਿੰਦਾ ਹੈ, ਜਦੋਂ ਮੈਂ ਆਪਣੇ ਕੰਨਾਂ ਨਾਲ ਭਾਰ ਚੁੱਕਣਾ ਸ਼ੁਰੂ ਕੀਤਾ ਤਾਂ ਲੋਕ ਮੈਨੂੰ ਪਾਗਲ ਕਹਿੰਦੇ ਸਨ। ਹੁਣ ਉਹੀ ਲੋਕ ਮੇਰੀ ਪ੍ਰਸ਼ੰਸਾ ਕਰ ਰਹੇ ਹਨ। ਅਮਰੀਕ ਇਸ ਸਫਲਤਾ ਨੂੰ ਆਪਣੇ ਸਵਰਗੀ ਪਿਤਾ ਬਲਜਿੰਦਰ ਸਿੰਘ ਨੂੰ ਸਮਰਪਿਤ ਕਰਦਾ ਹੈ। ਉਹ ਕਹਿੰਦਾ ਹੈ ਕਿ ਉਸ ਦੇ ਪਿਤਾ ਨੇ ਉਸ ਨੂੰ ਹਮੇਸ਼ਾ ਕਿਹਾ ਸੀ ਕਿ ਲੋਕਾਂ ਦੀ ਪਰਵਾਹ ਕਰਨ ਨਾਲ ਜ਼ਿੰਦਗੀ ਵਿੱਚ ਕਦੇ ਵੀ ਸਫਲਤਾ ਨਹੀਂ ਮਿਲੇਗੀ। ਅਮਰੀਕ ਨੇ ਇਹ ਸਫਲਤਾ ਕਿਵੇਂ ਪ੍ਰਾਪਤ ਕੀਤੀ, ਉਸ ਨੂੰ ਕਿਹੜੀਆਂ ਚੁਣੌਤੀਆਂ ਦਾ ਸਾਹਮਣਾ ਕਰਨਾ ਪਿਆ ਅਤੇ ਉਹ ਗਿਨੀਜ਼ ਬੁੱਕ ਟੀਮ ਨਾਲ ਕਿਵੇਂ ਜੁੜਿਆ, ਆਓ ਜਾਣਦੇ ਹਾਂ। ਅਮਰੀਕ ਨੇ ਖੁਲਾਸਾ ਕੀਤਾ ਕਿ ਉਸ ਦੇ ਪਿਤਾ ਬਲਜਿੰਦਰ ਸਿੰਘ ਦਾ ਦੇਹਾਂਤ ਹੋ ਗਿਆ। ਉਹ ਬਿਜਲੀ ਬੋਰਡ ਵਿੱਚ ਇੱਕ ਲਾਈਨਮੈਨ ਸਨ। ਪਰਿਵਾਰ ਵਿੱਚ ਉਹ ਉਸ ਦਾ ਵੱਡਾ ਭਰਾ ਗੁਰਪ੍ਰੀਤ ਸਿੰਘ ਅਤੇ ਉਸ ਦੀ ਮਾਂ ਨਰਿੰਦਰ ਕੌਰ ਹਨ। ਉਸ ਨੂੰ ਬਚਪਨ ਤੋਂ ਹੀ ਖੇਡਾਂ ਵਿੱਚ ਦਿਲਚਸਪੀ ਰਹੀ ਹੈ ਅਤੇ ਉਸਨੇ ਆਪਣੇ ਆਪ ਨੂੰ ਸਿਰਫ ਇੱਕ ਖੇਡ ਤੱਕ ਸੀਮਿਤ ਨਹੀਂ ਰੱਖਿਆ। ਉਸਨੇ ਡਿਸਕਸ ਥਰੋ, ਜੈਵਲਿਨ ਥਰੋ ਅਤੇ ਹੈਮਰ ਥਰੋ ਵਰਗੇ ਐਥਲੈਟਿਕਸ ਮੁਕਾਬਲਿਆਂ ਵਿੱਚ ਵੀ ਹਿੱਸਾ ਲਿਆ। ਸੋਨਾ, ਚਾਂਦੀ ਅਤੇ ਕਾਂਸੀ ਦੇ ਤਗਮੇ ਵੀ ਜਿੱਤੇ ਹਨ। ਅਮਰੀਕ ਨੇ ਪਹਿਲੀ ਵਾਰ ਕਿਲਾ ਰਾਏਪੁਰ ਖੇਡਾਂ ਵਿੱਚ ਭਾਰ ਚੁੱਕਣਾ ਦੇਖਿਆ। ਉਸਨੇ ਦੱਸਿਆ ਕਿ ਉਸਨੇ ਕਿਲਾ ਰਾਏਪੁਰ ਵਰਗੇ ਵੱਕਾਰੀ ਪਲੇਟਫਾਰਮਾਂ ਤੇ ਪ੍ਰਦਰਸ਼ਨ ਕੀਤਾ ਹੈ, ਜਿਸ ਨੂੰ ਮਿਨੀ ਓਲੰਪਿਕ ਵੀ ਕਿਹਾ ਜਾਂਦਾ ਹੈ। ਇਹ ਉੱਥੇ ਸੀ ਜਿੱਥੇ ਉਸਨੇ ਪਹਿਲੀ ਵਾਰ ਇੱਕ ਆਦਮੀ ਨੂੰ ਦੋਵੇਂ ਕੰਨਾਂ ਨਾਲ ਭਾਰ ਚੁੱਕਦੇ ਵੇਖਿਆ ਸੀ। ਆਦਮੀ ਨੂੰ ਦੇਖ ਕੇ ਉਸਨੇ ਸੋਚਿਆ ਕਿ ਉਹ ਆਪਣੇ ਕੰਨਾਂ ਨਾਲ ਭਾਰ ਚੁੱਕ ਸਕਦਾ ਹੈ। ਬਾਅਦ ਵਿੱਚ ਉਸਨੇ ਆਪਣੇ ਕੰਨਾਂ ਨਾਲ ਭਾਰ ਚੁੱਕਣਾ ਸ਼ੁਰੂ ਕਰ ਦਿੱਤਾ। ਪਹਿਲੇ ਪੰਜ ਕਿਲੋ, ਫਿਰ ਦਸ ਅਤੇ ਭਾਰ ਵੱਧਦਾ ਰਿਹਾ। ਅਮਰੀਕ ਨੇ ਦੱਸਿਆ ਕਿ ਜਿਵੇਂ-ਜਿਵੇਂ ਉਸਦੇ ਕੰਨਾਂ ਨਾਲ ਭਾਰ ਚੁੱਕਣ ਦੀ ਸਮਰੱਥਾ ਵੱਧਦੀ ਗਈ, ਉਸਨੇ ਆਪਣੇ ਕੰਨਾਂ ਨਾਲ ਕਾਰਾਂ ਅਤੇ ਛੋਟੇ ਹਾਥੀ ਵਾਹਨਾਂ ਨੂੰ ਖਿੱਚਣਾ ਸ਼ੁਰੂ ਕਰ ਦਿੱਤਾ। ਲੋਕ ਇਸ ਤੋਂ ਹੈਰਾਨ ਸਨ। ਉਸ ਨੂੰ ਵੱਖ-ਵੱਖ ਖੇਡ ਮੁਕਾਬਲਿਆਂ ਵਿੱਚ ਬੁਲਾਇਆ ਜਾਂਦਾ ਸੀ। ਉਹ ਉੱਥੇ ਜਾਂਦਾ ਸੀ ਅਤੇ ਆਪਣੇ ਕੰਨਾਂ ਨਾਲ ਭਾਰ ਚੁੱਕ ਕੇ ਸਾਰਿਆਂ ਨੂੰ ਹੈਰਾਨ ਕਰ ਦਿੰਦਾ ਸੀ। ਲੋਕ ਕਹਿੰਦੇ ਸਨ ਕਿ ਉਹ ਪਾਗਲ ਸੀ, ਪਰ ਉਸ ਦੇ ਪਿਤਾ ਉਸ ਦੀ ਪ੍ਰੇਰਣਾ ਬਣੇ। ਅਮਰੀਕ ਸਿੰਘ ਨੇ ਕਿਹਾ ਕਿ ਇਸ ਤੋਂ ਬਾਅਦ ਉਸ ਨੇ ਕੁਝ ਵੱਡਾ ਕਰਨ ਦਾ ਫੈਸਲਾ ਕੀਤਾ।
ਉਸਨੇ ਸਿਰਫ ਇੱਕ ਕੰਨ ਨਾਲ ਵਾਧੂ ਭਾਰ ਚੁੱਕਣਾ ਸ਼ੁਰੂ ਕਰ ਦਿੱਤਾ ਹੈ। ਲੋਕ ਉਸ ਨੂੰ ਪਾਗਲ ਕਹਿੰਦੇ ਸਨ, ਕਹਿੰਦੇ ਸਨ ਲੋਕਾਂ ਦੀਆਂ ਟਿੱਪਣੀਆਂ ਸੁਣ ਕੇ ਅਕਸਰ ਮੈਂ ਨਾਰਾਜ਼ ਹੋ ਜਾਂਦਾ ਸੀ, ਪਰ ਮੇਰੇ ਪਿਤਾ ਜੀ ਹਮੇਸ਼ਾ ਮੈਨੂੰ ਉਤਸ਼ਾਹਿਤ ਕਰਦੇ ਸਨ। ਉਹ ਕਹਿੰਦੇ ਸਨ, ਇੱਕ ਦਿਨ ਇਹ ਲੋਕ ਮੇਰੀ ਪ੍ਰਸ਼ੰਸਾ ਕਰਨਗੇ। ਪਰ ਅੱਜ ਉਹ ਕਾਰਨਾਮਾ ਅਮਰੀਕ ਸਿੰਘ ਨੇ ਕਰਕੇ ਦਿਖਾ ਦਿੱਤਾ ਹੈ, ਜਿਸ ਦੇ ਵਿੱਚ ਉਸਨੇ ਚੁਰਾਸੀ ਕਿਲੋ ਪੰਜ ਸੌ ਗ੍ਰਾਮ ਜਿਹੜਾ ਵਜਨ ਹੈ ਉਹ ਸੱਜੇ ਕੰਨ ਨਾਲ ਚੁੱਕਿਆ ਹੈ ਅਤੇ ਪੂਰੇ ਪੰਜਾਬ ਅਤੇ ਇੰਟਰਨੈਸ਼ਨਲ ਪੱਧਰ ਤੇ ਖੇਡ ਜਗਤ ਦੇ ਵਿੱਚ ਜਿਹੜੀ ਆਪਣੀ ਚਰਚਾ ਅਤੇ ਬੱਲੇ ਬੱਲੇ ਕਰਵਾ ਦਿੱਤੀ ਹੈ ਅਤੇ ਪੰਜਾਬੀਆਂ ਦੀ ਵੀ ਬੱਲੇ ਬੱਲੇ ਕਰਾ ਦਿੱਤੀ ਹੈ।